ਨਿਸ਼ਾਨ ਸਾਹਿਬ ਨੂੰ ਲੈ ਕੇ ਸਿੰਘ ਸਾਹਿਬਾਨ ਵੱਲੋਂ ਇੱਕ ਫੈਸਲਾ ਲਿਆ ਗਿਆ, ਜਿਹਦੇ ਚੱਲਦਿਆਂ ਹੁਣ ਇੱਕ ਵੱਡਾ ਫੈਸਲਾ ਕਿ ਕੇਸਰੀ ਰੰਗ ਬਦਲਣ ਦੇ ਹੁਕਮ ਦੇ ਦਿੱਤੇ ਨੇ। ਹੁਣ ਸਿਰਫ ਸੁਰਮਈ ਤੇ ਬਸੰਤੀ ਰੰਗ ਦੇ ਹੀ ਨਿਸ਼ਾਨ ਸਾਹਿਬ ਝੂਲਣਗੇ, ਕੇਸਰੀ ਨਿਸ਼ਾਨ ਭਗਵੇਂ ਰੰਗ ਦਾ ਭੁਲੇਖਾ ਪੈਂਦਾ। ਇਹ ਫੈਸਲਾ ਕਿਉਂ ਲਿਆ ਗਿਆ ਤੇ ਕੀ ਇਹ ਫੈਸਲਾ ਦੇਰ ਆਏ ਦਰੁਸਤ ਆ? ਇਸ ਮਸਲੇ ਦੇ ਵਿੱਚ ਅਸੀਂ ਪੰਜਾਬ ਦੀ ਸਿਆਸਤ ਨੂੰ, ਸਿੱਖ ਸਿਆਸਤ ਨੂੰ, ਗੁਰੂ ਸਾਹਿਬ ਦੇ ਫਲਸਫੇ ਨੂੰ ਬਹੁਤ ਹੀ ਚੰਗੀ ਤਰ੍ਹਾਂ ਸਮਝਣ ਵਾਲੇ, ਸਮਝਾਉਣ ਵਾਲੇ ਤੇ ਘੋਖ ਰੱਖਣ ਵਾਲੇ ਵਿਦਵਾਨ ਭਾਈ ਅਸ਼ੋਕ ਸਿੰਘ ਬਾਗੜੀਆ ਦੇ ਨਾਲ ਗੱਲਬਾਤ ਕੀਤੀ, ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਈ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਦਿਨ ਮੀਟਿੰਗ ਹੋਈ ਸੀ ਪੰਦਰਾਂ ਜੁਲਾਈ ਨੂੰ ਸਿੰਘ ਸਾਹਿਬਾਨ, ਉਹਦੇ 'ਚ ਇੱਕ ਫੈਸਲਾ ਲਿਆ ਗਿਆ ਕਿ ਹੁਣ ਜਿੰਨੇ ਵੀ ਗੁਰਧਾਮ ਨੇ ਉੱਥੇ ਹੁਣ ਜਿਹੜੇ ਖਾਲਸੇ ਦੇ ਝੰਡੇ ਨੇ ਉਹ ਕੇਸਰੀ ਰੰਗ ਦੇ ਨਹੀਂ ਲੱਗਣਗੇ, ਸੁਰਮਈ ਜਾਂ ਬਸੰਤੀ ਰੰਗ ਦੇ ਲੱਗਣਗੇ।
ਹਾਂ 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 ਉਹ ਜਿਹੜੀ ਮਰਿਆਦਾ ਹੈ ਨਾ, ਪੰਥ ਪ੍ਰਵਾਨਿਤ ਮਰਿਆਦਾ, ਉਹਦੇ ਚ ਬੇਸ਼ੱਕ ਤੁਸੀਂ ਦੇਖ ਲਓ, ਉਹਦੇ ਚ ਸੁਰਮਈ ਔਰ ਬਸੰਤੀ ਹੈ ਰੰਗ।
ਜੀ
ਤੇ
ਜੀ ਤੇ ਜੀ ਜੀ
ਹਾਂ, ਇਹ ਇਹ ਜਿਹੜਾ ਭਗਵਾਂ ਰੰਗ ਨਹੀਂ ਹੈ ਜਿਹੜਾ ਹੁਣ ਬਣ ਗਿਆ, ਕਿਉਂਕਿ ਸੁਰਮਈ ਚ ਔਰ ਨਾ ਬਸੰਤੀ ਚ ਭਗਵੇਂ ਸ਼ੇਡ ਡਿਫਰੈਂਸ ਹੀ ਹੈ।
ਜੀ, ਜੀ।
ਪਰ ਉਹ ਹੁਣ ਹਾਲਾਤ ਦੇ ਮੁਤਾਬਕ we have to stick to the ਬਸੰਤ ਬਸੰਤੀ ਜਾਂ ਸੁਰਮਈ।
ਜੀ ਇਹ ਜਿਹੜਾ ਜਿਹਨੂੰ ਆਪਾਂ ਭੰਗਵਾਂ ਰੰਗ ਕਹਿੰਦੇ, ਜ਼ਿਆਦਾਤਰ ਉਹ ਆਰ ਐਸ ਐਸ ਦੇ ਕਾਊਂਟ ਗਿਣਿਆ ਜਾਂਦਾ ਹੈਗਾ। ਇਹ ਫਿਰ ਥੋੜਾ ਬਹੁਤਾ ਹੀ ਮੇ ਫਰਕ ਹੈਗਾ ਜੀ,
ਬਹੁਤ ਥੋੜਾ ਜਿਹਾ ਫਰਕ ਹੈ ਨਾ ਕਿ ਇਹ ਇਹ ਅਸਲ 'ਚ ਇਹ ਜਿਹੜਾ ਭਗਵਾਂ ਰੰਗ ਹੈ ਨਾ, ਇਹ ਇਹਨਾਂ ਨਾਲ ਆ ਗਿਆ ਜਿਹੜੇ ਆਪਣੇ ਸੀਗੇ ਇਹ ਜਿਹੜੇ ਵਿਦਿਆਚਾਰੀ ਸੀਗੇ, ਕੀ ਕਹਿੰਦੇ ਉਹਨਾਂ ਨੂੰ, ਨਿਰਮਲੇ
ਹੂੰ ਹੂੰ ਜੀ, ਨਿਰਮਲੇ, ਜੀ ਜੀ ਜੀ
ਹਾਂ, ਉਹਨਾਂ ਨਾਲ ਆ ਗਿਆ ਇਹ।
ਅੱਛਾ ਜੀ।
ਹੂੰ ਕਿਉਂਕਿ
ਤੇ ਇਹ ਜਿਹੜਾ ਤੁ ਜਿਹੜਾ ਤੁਸੀਂ ਕਹਿ ਰਹੇ ਕਿ ਜਿਹੜਾ ਸੁਰਮਈ ਔਰ ਬਸੰਤੀ ਹੈ, ਇਹ ਸ਼ੁਰੂ ਤੋਂ ਗੁਰੂ ਕਾਲ ਤੋਂ ਚੱਲਦੇ ਆ ਰਹੇ ਰੰਗ?
ਦੇਖੋ, ਗੁਰੂ ਕਾਲ ਤੱਕ ਤਾਂ ਮੈਂ ਨਹੀਂ ਕਹਿ ਸਕਦਾ, ਮੈਂ ਤਾਂ ਉਹ ਦੇਖਦਾ ਜਿਹੜੀ ਉੱਨੀ ਸੌ ਤੀਹ ਚ ਇੱਕ ਜਿਹੜੀ ਮਰਿਆਦਾ ਵਾਸਤੇ ਕਮੇਟੀ ਬਣਾਈ ਸੀ ਜਿਹਦੇ ਕਨਵੀਨਰ ਸੀਗੇ ਪ੍ਰਿੰਸੀਪਲ ਤੇਜਾ ਸਿੰਘ ਉਹ ਉਹਨਾਂ ਨੇ ਸਾਰਾ ਕੁਝ ਕਰਕੇ ਇੱਥੋਂ ਤੱਕ ਸ਼ਾਇਦ ਬਹੁਤਿਆਂ ਨੂੰ ਨਹੀਂ ਪਤਾ, ਉਹਨਾਂ ਦਿਨਾਂ 'ਚ ਸਟਾਕਟਨ ਗੁਰਦੁਆਰੇ ਤੋਂ ਵੀ ਰਾਏ ਲਈ,
ਜੀ। ਜੀ, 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 ਜੀ,
ਡਰਾਫਟ ਭੇਜ ਕੇ,
ਜੀ,
ਮਲੇਸ਼ੀਆ ਤੋਂ ਲਈ, ਹੋਰ ਸਾਰੇ ਜਗ੍ਹਾ ਤੇ ਉਹਦੇ ਲਿਖੇ ਹੋਏ ਨੇ, ਤੇ ਉਹਨਾਂ ਤੋਂ ਰਾਏ ਲੈ ਕੇ ਫਿਰ ਜਿਹੜੀ ਬਣਾਈ ਗਈ ਇਹ ਫਿਰ
ਜੀ, ਜੀ, ਜੀ,
ਮਿਡ ਮਿਡ ਫੋਰਟੀਜ਼ ਇਹ ਅਪਰੂਵ ਹੋ ਕੇ ਲਾਗੂ ਹੋ ਗਈ।
ਜੀ ਜੀ।
ਸੋ ਮੈਂ ਤਾਂ ਇਸ ਖਿਆਲ ਨਾਲ ਵੀ ਉਸ ਤੋਂ ਪਹਿਲਾਂ ਕੀ ਸੀ, ਕੀ ਨਹੀਂ ਸੀ, ਉਹਦੇ ਜਾਣ ਨਾਲ ਆਪਾਂ ਵਿਵਾਦ 'ਚ ਪੈ ਜਾਵਾਂਗੇ।
ਜੀ ਜੀ।
ਅਸੀਂ ਉਹੀ ਦੇਖੀ ਜਿਹੜੀ ਨਹੀਂ ਪੰਥ ਪ੍ਰਮਾਣਿਤ ਮਰਿਆਦਾ ਹੈ।
ਜੀ।
ਜਿਸ ਤਰ੍ਹਾਂ ਹੁਣ ਪੰਥ ਪ੍ਰਵਾਨਿਤ ਮਰਿਆਦਾ ਦੇ ਵਿੱਚ ਜਿਹੜੀ ਅਰਦਾਸ ਹੈ, ਉਹ ਸੱਚੇ ਪਿਤਾ ਵਾਹਿਗੁਰੂ ਨੂੰ ਐਡਰੈਸ ਹੁੰਦੀ ਹੈ।
ਜੀ, ਜੀ।
ਲੇਕਿਨ ਐਸਜੀਪੀਸੀ ਦੇ ਜਿੰਨੇ ਗੁਰਦੁਆਰੇ ਨੇ, ਉੱਥੇ ਗੁਰੂ ਗ੍ਰੰਥ ਸਾਹਿਬ ਨੂੰ ਐਡਰੈਸ ਕਰਦੇ ਨੇ।
ਜੀ।
ਇਹ ਇਹ ਬੁੱਕ ਪੂਜਾ ਹੈ।
ਜੀ।
ਇਹ ਮਨਾ ਹੈ।
ਜੀ।
ਪਰਮੇਸ਼ਰ ਪਰਮੇਸ਼ਰ ਪੋਥੀ ਪਰਮੇਸ਼ਰ ਕਾ ਥਾਨ ਹੈ।
ਜੀ।
ਪਰਮੇਸ਼ਰ ਕੇ ਥਾਨ ਨਹੀਂ ਹੈ।
ਜੀ ਜੀ।
ਇਹਦੇ ਵਿੱਚ ਜਿਹੜਾ ਸ਼ਬਦ ਹੈ, ਉਹ ਹੈ ਸਾਡਾ ਗੁਰੂ।
ਜੀ ਜੀ।
ਇਹ ਜਿਹੜੀ ਹੁਣ ਅੱਗੇ ਫਿਰ ਜਿਹੜੇ ਸਾਡੇ ਦੋਖੀ ਨੇ ਉਹ ਫਿਰ ਉਹ ਕਹਿੰਦੇ ਨੇ ਕੀ ਫਰਕ ਪਿਆ, ਕੋਈ ਬੁੱਤ ਪੂਜਾ, ਤੁਸੀਂ ਬੁੱਕ ਪੂਜੋ।
ਜੀ, ਜੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਬੜੀਆਂ ਬਰੀਕ ਨੇ।
ਜੀ।
ਸੋ ਇਹਨਾਂ ਨੂੰ ਆਪਾਂ ਜ਼ਿਆਦਾ ਵਿਵਾਦ ਚ ਪੈਣ ਨਾਲੋਂ ਉਹ ਤੁਸੀਂ ਪੰਥ ਪ੍ਰਵਾਨਿਤ ਮਰਿਆਦਾ ਦੇਖ ਲਓ ਤੇ ਉਹਨਾਂ ਨੂੰ ਫ੍ਰੀਲੀ ਅਵੇਲੇਬਲ, ਉਹਦੇ ਵਿੱਚ ਬਿਲਕੁਲ ਸਪਸ਼ਟ ਲਿਖਿਆ ਹੋਇਆ।
ਜੀ,
ਇੱਕ ਦੂਸਰੀ ਜਿਹੜੀ ਚੀਜ਼ ਜਿਹੜੀ ਸਭ ਤੋਂ ਵੱਡੀ ਵਾਇਓਲੇਸ਼ਨ ਦੇ ਰੋਕ ਨਹੀਂ ਰਹੇ ਉਹ ਹੈ ਕੀਰਤਪੁਰ ਸਾਹਿਬ ਜਿਹੜੀ ਹੱਡੀਆਂ ਪਾਉਂਦੇ ਨੇ।
ਜੀ, ਜੀ।
ਇਹ ਉਹਦੇ ਚ ਨਹੀਂ, ਇਹ ਮਨਾ ਹੈ।
ਜੀ।
ਇੱਕ ਤਾਂ ਹੁੰਦੀ ਹੈ ਨਾ ਕਿ ਮਰਿਆਦਾ is silent.
ਜੀ।
ਸਾਇਲੈਂਟ ਨਹੀਂ ਹੈ, ਮਨਾ ਹੈ।
ਜੀ।
ਉੱਥੇ ਲਫ਼ਜ਼ ਇਹ ਹੈ ਕਿ ਅੰਗੂਠਾ ਅੰਗੀਠਾ ਸਾਂਭਿਆ ਜਾਏ।
ਜੀ।
ਅੱਜ ਕੱਲ੍ਹ ਆਪਾਂ ਸਾਂਭਦੇ ਨਹੀਂ, ਆਪਾਂ ਫਰੋਲਦੇ ਹਾਂ।
ਜੀ।
ਉਹਦੇ ਚੋਂ ਹੱਡੀਆਂ ਕੱਢਦੇ ਹਾਂ।
ਜੀ।
ਇਹ ਨਹੀਂ, ਇਹ ਮਨਾ ਹੈ।
ਇਹ ਮਨਾ ਹੈ।
ਉਹਦੇ ਵਿੱਚ ਹੈਗਾ ਸਾਂਭਿਆ ਜਾਏ ਔਰ ਸਾਰਾ ਇਕੱਤਰ ਕਰਕੇ ਕੋਈ ਨਜ਼ਦੀਕ ਵਹਿੰਦਾ ਪਾਣੀ ਹੋਵੇ, ਉਹਦੇ ਚ ਜਲ ਪ੍ਰਵਾਹ ਕਰ ਦਿਓ।
ਜੀ।
ਕੋਈ ਪਾਰਟਿਕੂਲਰ ਥਾਂ ਦੀ ਨਹੀਂ ਹੈ ਉਹਦੇ ਚ ਮੈਂਸ਼ਨ।
ਜੀ।
ਔਰ ਅਗਰ ਕੋਈ ਜਗ੍ਹਾ ਨਾ ਹੋਏ, ਇਹ ਪਾਣੀ ਨਾ ਹੋਏ, ਤਾਂ ਕੋਈ ਸੱਖਣੀ ਦੀ ਜਗ੍ਹਾ ਜਿਵੇਂ ਟਿੱਬਾ ਟੁੱਬਾ ਜਾਂ ਜ਼ਮੀਨ ਹੋਵੇ, ਕਿਤੇ ਟੋਆ ਪੱਟ ਕੇ ਉਹਦੇ ਚ ਉਹਨੂੰ ਦਫਨਾ ਦਿਓ ਔਰ ਉਹਦੇ ਉੱਪਰ ਫਿਰ ਕੋਈ ਯਾਦਗਾਰ ਬਣਾਉਣੀ ਵੀ ਮਨਾ ਹੈ।
ਜੀ, ਜੀ ਜੀ।
ਇਹ ਸਾਰਾ ਕੁਝ ਤੁਹਾਨੂੰ ਉਸ ਮਰਿਆਦਾ ਤੋਂ ਮਿਲ ਜਾਏਗਾ।
ਅੱਛਾ ਜੀ।
ਹਾਂ।
ਅੱਛਾ, ਇਹ ਜਿਹੜਾ ਹੁਣ ਸੁਰਮਈ ਤੇ ਬਸੰਤੀ ਰੰਗ ਹੀ ਹੁਣ ਵਰਤੇ ਜਾਣਗੇ, ਇਹ ਤੁਹਾਨੂੰ ਲੱਗਦਾ ਹੈ ਕਿ ਇੱਕ ਪ੍ਰਭਾਵ ਜਿਹਾ ਸੀ ਕਿ ਆਰ ਐਸ ਐਸ ਦੀ ਬੜੀ ਦਖਲਅੰਦਾਜ਼ੀ ਹੈ, ਉਹਨਾਂ ਦਾ ਵੀ ਰੰਗ ਭੰਗਵਾਂ ਵਾ, ਉਹਨੂੰ ਥੋੜ੍ਹਾ ਜਿਹਾ ਅਲੱਗ ਕਰਨ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂ। ਇਹ ਬੜੇ ਦੇਰ ਨਾਲ ਜਾਗੇ ਨੇ।
ਜੀ।
ਤੁਸੀਂ ਮੇਰਾ ਤੁਸੀਂ ਮੇਰਾ ਆਰਟੀਕਲ ਨਹੀਂ ਪੜ੍ਹਿਆ?
ਜੀ ਜੀ।
ਰੰਗਾਂ ਦੀ ਸਿਆਸਤ।
ਜੀ।
ਬਹੁਤ ਪਹਿਲਾਂ ਛਪਿਆ ਸੀ।
ਬਿਲਕੁਲ ਬਿਲਕੁਲ ਜੀ।
ਰੰਗਾਂ ਦੀ ਸਿਆਸਤ।
ਜੀ ਜੀ ਜੀ।
ਤੇ ਕਹੋਗੇ ਤਾਂ ਭੇਜੋ ਤੁਹਾਨੂੰ।
ਜੀ।
ਤੇ ਇਹ ਤਾਂ ਹੁਣ ਰੰਗ ਹੁਣ ਹੋ ਜਾਂਦੇ ਨੇ ਫਿਰ ਇਹ ਇਹ ਤੇ ਫਿਰ ਹੁੰਦਾ ਨਾ, ਕਈ ਚੀਜ਼ਾਂ ਤੁਸੀਂ ਜਦੋਂ ਇਕੱਠੇ ਹੁੰਦੇ ਹੋ, ਤੁਸੀਂ ਉਦੋਂ ਕਈ ਵਾਰੀ ਦਰਗੁਜ਼ਰ ਕਰ ਜਾਂਦੇ ਹੋ।
ਜੀ।
ਜਦੋਂ ਉਹ ਤੁਹਾਡੇ ਤੇ ਫਿਰ ਅਟੈਕ ਸ਼ੁਰੂ ਹੋ ਜੇ, ਫਿਰ ਤੁਸੀਂ ਉਹਨੂੰ ਸੰਭਲਦੇ ਹੋ।
ਜੀ। ਜੀ।
ਹੁਣ ਹੁਣ ਇੱਥੋਂ ਤੱਕ ਇੱਕ ਬ੍ਰਿਟਿਸ਼ ਰਾਈਟਰ ਹੈ ਅਰਵਨ ਕੋਲ।
ਜੀ।
ਉਹਨੇ ਆਪਣੀ ਕਿਤਾਬ ਜਿਹੜੀ ਅੱਜ ਤੋਂ ਫਿਰ ਮੇਰੇ ਖਿਆਲ ਚ ਤੀਹ ਪੈਂਤੀ ਸਾਲ ਪਹਿਲਾਂ ਛਪੀ ਹੈ, ਮੇਬੀ ਅਰਲੀਅਰ ਦੈਨ that.
ਜੀ। ਜੀ। ਜੀ।
ਉਹਦੇ ਵਿੱਚ ਜਿਹੜਾ ਇੱਕ ਹੈ ਕ੍ਰਿਟੀਕਲ ਰਿਮਾਰਕ,
ਜੀ।
"Thank God they have not started giving Guru a bath."
ਜੀ। ਜੀ।
ਇਹ ਉਹਨੇ ਕਿਹਾ ਵੀ ਅਸੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਇਹਨੂੰ ਅਸੀਂ ਪੂਜਣ ਲੱਗ ਗਏ।
ਜੀ।
ਇੱਕ ਕਹਿੰਦੇ ਇਸ਼ਨਾਨ ਕਰਾਉਣਾ ਬਾਕੀ ਹੈ।
ਜੀ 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 ਜੀ।
ਇਹ ਹੈ ਕਿਤਾਬ ਚ ਹੈ, ਅਰਵਨ ਕੋਲ ਦੀ ਹੈ।
ਜੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਹੁਣ ਕਿਉਂਕਿ ਹੁਣ ਤੱਕ ਸੀ, ਇਹ ਤਾਂ ਹੁਣ ਬੜੀ ਦੇਰ ਤੋਂ ਸੁਣ ਰਹੀ ਸੀ, ਕਈ ਵਾਰੀ ਸਵਾਲ ਪੈਦਾ ਕੀਤਾ ਵੀ ਇਹ ਕਿਉਂ ਹੋ ਰਿਹਾ ਹੈ।
ਤੁਹਾਨੂੰ ਕਿਵੇਂ ਲੱਗਿਆ ਕਿ ਦੇਰ ਨਾਲ ਲਿਆ ਫੈਸਲਾ ਜੀ ਅਕਾਲ ਤਖਤ ਸਿੰਘ ਸਾਹਿਬਾਨ ਵੱਲੋਂ?
ਹਾਂ, ਇਹ ਤਾਂ ਹੁਣ
ਤੁਹਾਨੂੰ ਕਿਵੇਂ ਲੱਗਦਾ? ਹੂੰ।
ਜਿੰਨੀ ਦੇਰ ਉਹਨਾਂ ਨਾਲ ਯਾਰੀ ਸੀ, ਉਨੀ ਦੇਰ ਨਹੀਂ ਬੋਲੇ।
ਜੀ।
ਜਦੋਂ ਹੁਣ ਟੁੱਟ ਗਏ ਤਾਂ ਹੁਣ ਬੋਲਣ ਲੱਗੇ। ਹੁਣ ਜਿਹੜਾ ਉੱਥੇ ਧੁੰਮੇ ਵਾਸਤੇ ਜਗ੍ਹਾ ਬਣਾਈ ਹੋਈ ਹੈ ਨਾ ਇਹ ਉੱਪਰ, ਉਹ ਅਕਾਲ ਤਖਤ ਦੀ ਹਤਕ ਹੈ।
ਜੀ। ਜੀ।
ਸ਼ਾਇਦ ਇਹਨੂੰ ਨਹੀਂ ਪਤਾ, ਤੁਸੀਂ ਨੋਟ ਨੋਟ ਕਰ ਲਓ ਕਿ ਜਿਹੜਾ ਅਕਾਲ ਤਖਤ ਬਣਾਇਆ, ਇਹ ਮੁਗਲ ਪੀਰੀਅਡ ਵੇਲੇ ਇੱਕ ਸਰਕਾਰੀ ਫਰਮਾਨ ਥਾ ਕਿ ਕਿਸੇ ਦਾ ਦੋ ਫੁੱਟ ਤੋਂ ਉੱਚਾ ਪੈਡਸਟਲ ਨਹੀਂ ਹੋਏਗਾ।
ਜੀ। ਜੀ। ਜੀ।
ਤੋ ਮਹਾਰਾਜ ਨੇ ਉਹ ਦੋ ਫੁੱਟ ਥੱਲੇ ਇੱਕ ਚੌਤਰਾ ਜਿਹਾ ਬਣਾ ਕੇ ਉਹਦੇ ਉੱਪਰ ਦਸ ਫੁੱਟ ਉੱਚਾ ਕਰਕੇ ਫਿਰ ਅਕਾਲ ਤਖਤ ਬਣਾਇਆ।
ਜੀ। ਜੀ।
ਇਹ ਸੈਂਟਰ ਹਕੂਮਤ ਦੀ ਸੀਗੀ ਉਹ ਬਗਾਵਤ।
ਜੀ।
ਹੁਣ ਇਹਨਾਂ ਨੇ ਆਪ ਤਿੰਨ ਕੇ ਚਾਰ ਪੌੜੀਆਂ ਉੱਤਰ ਉੱਤੇ ਇਹਨਾਂ ਨੇ ਬਣਵਾਤਾ।
ਜੀ।
ਪਹਿਲੀ ਗੱਲ ਹੈ ਕਿ ਕਿਸੇ ਇੱਕ ਸੰਪਰਦਾਇ ਦਾ ਉੱਥੇ ਕੋਈ ਜਗ੍ਹਾ ਬਣਨੀ, ਇਹ ਵੀ ਮੁਨਾਸਬ ਨਹੀਂ ਹੈ।
ਜੀ। ਤੇ ਤੁਹਾਨੂੰ ਇਹ ਲੱਗਦਾ ਹੈ ਕਿ ਇਹ ਰਾਜਸੀ ਹਿੱਤਾਂ ਨੂੰ ਜਾਂ ਵਖਰੇਵਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਇਹ ਫੈਸਲਾ ਹੈ? ਫਿਰ ਫੈਸਲਾ ਦੇ ਲਾਜ਼ਮੀ ਤੌਰ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਨੂੰ ਧਿਆਨ ਵਿੱਚ ਰੱਖਦੇ ਜਾਂ ਉਹਨਾਂ ਦੀ ਰਾਜਨੀਤੀ ਨੂੰ ਧਿਆਨ ਵਿੱਚ ਰੱਖਦੇ ਲਿਆ ਗਿਆ?
ਹਾਂ, ਅਰੇ ਇਹ ਰਾਜਨੀਤੀ ਹੈ, ਪਹਿਲਾਂ ਵੀ ਰਾਜਨੀਤੀ ਸੀ, ਹੁਣ ਵੀ ਰਾਜਨੀਤੀ ਹੈ।
ਜੀ।
ਜਦੋਂ ਇਹਨਾਂ ਨੇ ਇਹਨੂੰ ਦੂਜੇ ਰੰਗ ਨੂੰ ਇਜਾਜ਼ਤ ਦੇਤੀ, ਉੱਚਾ ਬਣਾਉਣ ਨੂੰ ਜਗ੍ਹਾ ਦੇਤੀ, ਸਭ ਕੁਝ ਕਰਤਾ, ਉਹ ਸਿਆਸਤ ਸੀ।
ਜੀ। ਜੀ।
ਜਿਹੜੀ ਚੀਜ਼ ਕਰਨ ਵਾਲੀ ਹੈ ਉਹ ਇਹ ਹੈ ਕਿ ਛਿਆਸੀ ਦਾ ਜਿਹੜਾ ਸਾਡਾ ਦੁਖਾਂਤ ਹੈ, ਉਹਦੀ ਅਜੇ ਤੱਕ ਕੋਈ ਯਾਦਗਾਰ ਨਹੀਂ ਬਣੀ।
ਜੀ। ਜੀ।
ਉਹ ਜਲਿਆਂਵਾਲੇ ਬਾਗ ਨਾਲੋਂ ਤਾਂ ਕਿਤੇ ਜ਼ਿਆਦਾ ਇਹ ਤਾਂ ਜਿਹਨੂੰ ਕਹਿੰਦੇ ਗੰਭੀਰ ਸੀ।
ਜੀ।
ਉਹ ਫੇਰ ਬਾਹਰਲੀ ਸਰਕਾਰ ਦਾ ਸੀ, ਇਹ ਤਾਂ ਆਪਣੀ ਸਰਕਾਰ ਹੈ ਜਿਹਦੇ ਵਾਸਤੇ ਤੁਸੀਂ ਖੂਨ ਵਹਾਇਆ।
ਜੀ। ਜੀ।
ਇਹ ਅਸੀਂ ਕਿਹੜੇ ਕਿਹਦੀ ਸਰਕਾਰ ਸੀ, ਕਿਹਦੀ ਸੀ, ਅਸੀਂ ਕਹਿੰਦੇ ਕਿ ਗਵਰਨਮੈਂਟ ਆਫ ਇੰਡੀਆ the attack ਸੀ ਇਹ।
ਜੀ।
ਕਿਉਂਕਿ ਜੇ ਇੱਕ ਪਾਰਟੀ ਦਾ ਹੋਵੇ ਤਾਂ ਦੂਜੀ ਪਾਰਟੀ ਨੇ ਉਹਨੂੰ ਅਪੋਜ਼ ਕਿਉਂ ਨਹੀਂ ਕੀਤਾ?
ਜੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਸਿਆਸਤ ਤੇ ਬਿਲਕੁਲ।
ਤੇ ਇਹ ਤੁਹਾਡੇ ਹਿਸਾਬ ਨਾਲ ਸਹੀ ਫੈਸਲਾ ਲਿਆ ਗਿਆ ਜੀ ਇਹ ਵਾਲਾ
ਹਾਂਜੀ,
ਜਿਹੜਾ ਸੁਰਮਈ ਔਰ ਬਸੰਤੀ ਰੰਗ, ਇਹ ਸਹੀ ਫੈਸਲਾ ਤੁਹਾਡੇ ਹਿਸਾਬ ਨਾਲ?
ਹਾਂ, ਦੇਰ ਆਇਤ ਦਰੁਸਤ ਆਇਤ, ਫਾਰਸੀ ਦੀ ਕਹਾਵਤ ਹੈ।
ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜਾ ਫੈਸਲਾ ਲਿਆ ਇਸ ਨੂੰ ਹੁਣ ਰਾਜਨੀਤੀ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਕੀ ਵਾਕਈ ਜੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਨਾਲੋਂ ਅੱਡ ਹੋਇਆ ਤੇ ਕੀ ਹੁਣ ਅਕਾਲੀ ਦਲ ਨੂੰ ਭੰਗਵੇਂ ਰੰਗ ਤੋਂ ਨਫ਼ਰਤ ਹੋ ਗਈ ਹੈ? ਸਿਆਸਤ ਹਾਲੇ ਹੋਰ ਗਰਮਾਏਗੀ ਇਸ ਮੁੱਦੇ ਦੇ। ਤਦ ਤੱਕ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।